ਆبلا ਆਕੀ ਸਾਰਾ ਮਾਮਲਾ ਸੀ ਅੱਜ ਨਾਲ ਹੀ ਸਾਡੀ ਜਿਵੇਂ ਤੁਸੀਂ ਜਾਣਦੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਕਰਨਤਾਨ ਜਿਹੜੇ ਮਾੜੇ ਆਂਸਰ ਆ ਉਹਨਾਂ ਦੇ ਬਖਲਾ ਸਾਡੀ ਲਗਾਤਾਰੇ ਮਿਹਨਤ ਚੱਲ ਰਹੀ ਆ ਕਿ ਜਿਹੜੇ ਆਪ ਸਾਡੇ ਏਰੀਆ ਦੇ ਵਿੱਚ ਕਾਫੀ ਪ੍ਰੋਬਲਮਾਂ ਦੀਆਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ ਅੱਜ ਸਾਡੀ ਪੁਲਿਸ ਪਾਰਟੀ ਸੀਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਰਾਤ ਵੱਲੋਂ ਅਮਰਸਰ ਦੇ ਹੱਦੀ ਦੇ ਵੱਲੋਂ ਕਿ ਬੰਦੇ ਆ ਰਹੇ ਨੇ ਕਿ ਤੁਸੀਂ ਰਾਤ ਤੋਂ ਉਹ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ ਤੇ ਜਦੋਂ ਸਾਡੀ ਸ਼ਹੀਦੀ ਟੀਮ ਨੇ ਰੱਖਦੇ ਉੱਤੇ ਨਾਕਾ ਲਾਇਆ ਹੋਇਆ ਹੈਗਾ ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਬਰੇੜੇ ਵਾਲੀ ਮੋਟਰਸਾਈਕਲ ਮੋੜ ਦੇ ਸਾਰੀ ਪੁਲਿਸ ਪਾਰਟੀ ਦੇ ਉੱਪਰ ਫੈਰ ਕਰਨੇ ਸਟਾਰਟ ਕਰ ਦਿੱਤੇ ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ ਇਹ ਦੋ ਬੰਦੇ ਨੇ ਇੱਕ ਦਾ ਨਾਮ ਹੈਗਾ ਆ ਜੀ ਸੁਖਦੇਵ ਸਿੰਘ ਦੂਜੇ ਦਾ ਨਾਮ ਹੈਗਾ ਆ ਸਵਰਨ ਕੁਮਾਰ ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੀਫਰ ਕਰ ਦਿੱਤਾ ਗਿਆ ਸਰ ਇਹ ਨੈਟਵਰਕ ਕਿਹੜਾ ਚਲਾਉਂਦੇ ਸੀ ਸਰ ਵੈਪਨ ਬੁੱਪਨ ਸਾਰੇ ਮਗਾਉਂਦੇ ਸੀ ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟ ਇਸ ਮਿਲੇ ਨੇ ਜੀ ਇੱਕ 9mm ਬਲੌਕ 7 ਜਿੰਦਾ ਕਾਰਤੂਸ ਮਿਲੇ ਨੇ 3 ਰੌਂਡ ਦੇ ਨਾਲ ਵੱਲੋਂ ਫਾਇਰ ਕੀਤੇ ਗਏ ਨੇ ਨੀਅਰ ਅਬਾਊਟ 97000 ਰੁਪਇਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਕਿ ਜਿਹੜੀ ਮੁਦਲੀ ਪੁਛਗਛ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉੱਤੋਂ ਬਲੌਕ ਮਗਾ ਕੇ ਤੇ ਤਰਨਤਾਂ ਜ਼ਿਲ੍ਹੇ ਦੇ ਵਿੱਚ ਸਪਲਾਈਰ ਕਰਦੇ ਸੀ ਮਾਮਲਾ ਯਕੀਨ ਸਾਰਾ ਮਾਮਲਾ ਸੀ ਅੱਜ ਨਾਲ ਹੀ ਸਾਡੀ ਤੇ ਮੈਂ ਤੁਸੀ ਜਾਣਦੇ ਹੋ ਕਿ ਮਾਨ ਜੋ ਬੀਜਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਤਰਨਤਨ ਜਿਹੜੇ ਮਾੜੇ ਆਨਸਰਾਂ ਉਹਨਾਂ ਦੇ ਬਖਲਾ ਸਾਡੀ ਲਗਾਤਾਰੀ ਮਹਿੰਮ ਚੱਲ ਰਹੀ ਆ ਕਿ ਜਿਹੜੇ ਸਾਡੇ ਏਰੀਆ ਦੇ ਵਿੱਚ ਕਾਫੀ ਫੌਟੀਆਂ ਨੇ ਜਾਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ ਅੱਜ ਸਾਡੀ ਪੁਲਿਸ ਪਾਰਟੀ ਸੀਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੇਟ ਇਨਫਰਮੇਸ਼ਨ ਮਿਲੀ ਕਿ ਰੱਖ ਵੱਲੋਂ ਅਮਰਸਰ ਦੇ ਹਾਟੀ ਦੇ ਵੱਲੋਂ ਕੁ ਬੰਦੇ ਆ ਰਹੇ ਨੇ ਕਿ ਤੁਸੀਂ ਰੱਖ ਤੋਂ ਵਿੱਚ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ ਤੇ ਜਦੋਂ ਸਾਡੀ ਸੀਏ ਦੀ ਟੀਮ ਨੇ ਰੱਖ ਦੇ ਉੱਤੇ ਨਾਕਾ ਲਾਇਆ ਹੋਇਆ ਹੈ ਦੋ ਬੰਦੇ ਮੋਰਸਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਪੜੇ ਵਾਲੀ ਮੋਰਸਲ ਮੋੜ ਦੇ ਸਾਰੀ ਪੁਲਿਸ ਪਾਰਟੀ ਦੇ ਉੱਪਰ ਫੈਰ ਕਰਨੇ ਸਟਾਰਟ ਕਰ ਦਿੱਤੇ ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ ਇਹ ਦੋ ਬੰਦੇ ਨੇ ਇੱਕ ਦਾ ਨਾਮ ਹੈਗਾ ਆ ਜੀ ਸੁਖਦੇਵ ਸਿੰਘ ਦੂਜੇ ਦਾ ਨਾਮ ਹੈਗਾ ਆ ਸਵਰਨ ਕੁਮਾਰ ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੇਫਰ ਕਰ ਦਿੱਤਾ ਗਿਆ ਸਰ ਇਹ ਨੈਟਵਰਕ ਕਿਹੜਾ ਚਲਾਉਂਦੇ ਸੀ ਸਰ ਵੈਪਨ ਵੁੱਪਨ ਸਾਰੇ ਮਗਾਉਂਦੇ ਸੀ ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟਸ ਮਿਲੇ ਨੇ ਜੀ ਇੱਕ 9mm ਬਲੌਕ 7 ਜਿੰਦਾ ਕਾਰਤੂਸ ਮਿਲੇ ਨੇ 3 ਰੌਂਡ ਦੇ ਨਾਲ ਵੱਲੋਂ ਫਾਇਰ ਕੀਤੇ ਗਏ ਨੇ ਨੀਅਰ ਅਬਾਊਟ 97000 ਰੁਪਇਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਕਿ ਜਿਹੜੀ ਮੁੱਢਲੀ ਪੁਸ਼ਕਸ਼ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉੱਤੋਂ ਬਲੌਕ ਮਗਾ ਕੇ ਤੇ ਤਰਨਤਾਂ ਜ਼ਿਲ੍ਹੇ ਦੇ ਵਿੱਚ ਸਪਲਾਈਰ ਕਰਦੇ ਆ